ਬੇਸਿਕਲੀ ਅਸੀਂ ਸ਼ੌਕ ਦੇ ਤਹਿਤ ਹੀ ਇਹ ਕੰਮ ਸ਼ੁਰੂ ਕੀਤਾ। ਜਿਹੜੇ ਆਪਣੇ ਵੇਲਣੇ ਵਗੈਰਾ ਦੋ ਚਾਰ ਦੇਖੇ, ਫਿਰ ਉਸ ਤੋਂ ਬਾਅਦ ਅਸੀਂ ਦੋ ਦੋ ਤਿੰਨ ਥਾਂ ਤੇ ਹੋਰ ਵੀ ਗਏ।
ਅੱਛਾ।
ਹਰ ਥਾਂ ਦੇ ਉੱਤੇ ਹੀ ਅਸੀਂ ਇੱਕ ਚੀਜ਼ ਮਹਿਸੂਸ ਕੀਤੀ ਵੀ ਪਿਓਰ ਚੀਜ਼ ਨਹੀਂ ਮਿਲ ਰਹੀ, ਕਿਤੇ ਖੰਡ ਮਿਕਸ ਆ, ਕਿਤੇ ਹਾਈਜੀਨਿਕਲੀ ਚੀਜ਼ ਨਹੀਂ ਪ੍ਰੋਡਿਊਸ ਹੋ ਰਹੀ।
ਹਾਂ।
ਮਨ ਨਹੀਂ ਕੀਤਾ ਉਹ ਗੁੜ ਨੂੰ ਲੈਣ ਦਾ। ਕੰਮਕਾਰ ਸੀਗਾ, ਅਸੀਂ ਮਹਿਸੂਸ ਕੀਤਾ ਵੀ ਠੇਕੇ ਤੇ ਜ਼ਮੀਨਾਂ ਦਿੱਤੀਆਂ, ਕੋਈ ਕਿਉਂ ਨਾ ਆਪਣਾ ਕੰਮ ਹੀ ਥੋੜ੍ਹਾ ਬਹੁਤਾ ਕਰ ਲਈਏ, ਗੁੜ ਤਾਂ ਆਪਣਾ ਬਣਾ ਲਈਏ, ਹੋਰ ਕੁਝ ਨਹੀਂ ਤਾਂ।
ਇਸ ਵੇਲੇ ਕਪੂਰਥਲਾ ਦੇ ਪਿੰਡ ਥਿਗਲੀ ਦੇ ਵਿੱਚ ਮੌਜੂਦ ਆ। ਇੱਥੇ ਤੁਹਾਨੂੰ ਇੱਕ ਪਲਾਂਟ ਦਿਖਾਉਂਦੇ ਆ ਜਿੱਥੇ ਗੁੜ ਤਿਆਰ ਕੀਤਾ ਜਾਂਦਾ। ਆਮ ਤੌਰ ਤੇ ਤੁਸੀਂ ਵੇਲਣੇ ਦੇਖੇ ਹੋਣਗੇ ਜਿੱਥੇ ਗੁੜ ਬਣਦਾ, ਪਰ ਇਹ ਸਭ ਤੋਂ ਵੱਖਰਾ ਪਲਾਂਟ ਆ, ਸ਼ਾਇਦ ਹੀ ਤੁਸੀਂ ਦੇਖਿਆ ਹੋਵੇ ਪੰਜਾਬ 'ਚ ਜਾਂ ਬਹੁਤ ਘੱਟ ਤੁਹਾਨੂੰ ਦੇਖਣ ਨੂੰ ਇਹ ਮਿਲਣਗੇ। ਇੱਥੇ ਦੀ ਸਭ ਤੋਂ ਖਾਸੀਅਤ ਇਹ ਹੈ ਕਿ ਇੱਥੇ ਅੱਗ ਦੇ ਨਾਲ ਨਹੀਂ, ਭਾਫ ਦੇ ਨਾਲ ਗੁੜ ਤਿਆਰ ਕੀਤਾ ਜਾਂਦਾ। ਹਾਈਜੀਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਪਲਾਂਟ ਤਿਆਰ ਕੀਤਾ ਗਿਆ। ਪਿੱਛੇ ਤੁਹਾਨੂੰ ਨਜ਼ਰ ਆਏਗਾ ਇੱਕ ਬੋਇਲਰ, ਇਹਦੇ ਵਿੱਚ ਭਾਫ ਬਣਦੀ ਪਈ ਹੈ ਔਰ ਦੂਜੇ ਪਾਸੇ ਇੱਧਰ ਗੰਨੇ ਦਾ ਰਸ ਨਿਕਲਦਾ ਪਿਆ। ਤਾਂ ਕਿਵੇਂ ਇਹ ਪਲਾਂਟ ਕੰਮ ਕਰਦਾ ਹੈ, ਕਿਵੇਂ ਇੱਥੇ ਗੁੜ ਬਣਦਾ, ਕੀ ਇਹਦੀ ਖਾਸੀਅਤ ਹੈਗੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਬਾਕੀ ਵੇਲਣਿਆਂ ਨਾਲੋਂ ਇਹ ਵੱਖ ਕਿਵੇਂ ਹੈਗਾ, ਕਿਵੇਂ ਇੱਥੇ ਹਾਈਜੀਨ ਤਰੀਕੇ ਦੇ ਨਾਲ ਗੁੜ ਬਣਦਾ ਔਰ ਕਿਵੇਂ ਇੱਥੇ ਪੈਕਿੰਗ ਹੁੰਦੀ ਹੈ, ਸਾਰਾ ਕੁਝ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਤਾਂ ਮੇਰੇ ਨਾਲ ਮਨੂ ਸੂਦ ਜੀ ਮੌਜੂਦ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਇਹ ਪਲਾਂਟ ਚਲਾਇਆ ਜਾਂਦਾ। ਦੋਸਤਾਂ ਨੇ ਰਲ ਕੇ ਇਹ ਪਲਾਂਟ ਸ਼ੁਰੂ ਕੀਤਾ ਸੀਗਾ। ਤਾਂ ਗੱਲਬਾਤ ਕਰਦੇ ਹਾਂ ਔਰ ਸਾਰਾ ਪ੍ਰੋਸੈਸ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਰ, ਪਹਿਲਾਂ ਤਾਂ ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਆਉਣ ਦਾ ਵੀ।
ਵੈਸੇ ਤਾਂ ਅਸੀਂ ਦੇਖਦੇ ਹਾਂ ਕਿ ਵੇਲਣੇ ਹੁੰਦੇ ਨੇ ਜਿੱਥੇ ਗੁੜ ਬਣਦਾ ਹੈ ਦੇਸੀ ਤਰੀਕੇ ਦੇ ਨਾਲ। ਇਹ ਫਿਰ ਜਿਵੇਂ ਪਲਾਂਟ ਤੁਸੀਂ ਸਾਰਾ ਸਟੀਲ ਦਾ ਬਣਾਇਆ ਹੋਇਆ ਜੀ, ਇਹ ਕਿਵੇਂ ਸੀਗਾ, ਆਈਡੀਆ ਕਿਵੇਂ ਆਇਆ ਇਹ?
ਇਹ ਮਨਪ੍ਰੀਤ ਜੀ, ਬੇਸਿਕਲੀ ਅਸੀਂ ਸ਼ੌਕ ਦੇ ਤਹਿਤ ਹੀ ਇਹ ਕੰਮ ਸ਼ੁਰੂ ਕੀਤਾ। ਬੇਸਿਕਲੀ ਆਪਣਾ ਗੁੜ ਦੀ ਜ਼ਰੂਰਤ ਮਹਿਸੂਸ ਹੋਈ ਕਿ ਗੁੜ ਖਰੀਦ ਲਈਏ, ਤੇ ਗੁੜ ਸਾਨੂੰ ਪੰਜਾਬ ਦੇ ਵਿੱਚ ਕਿਤੇ ਮਿਲਿਆ ਨਹੀਂ ਜੋ ਸਾਡੀ ਪਸੰਦ ਦਾ ਸੀਗਾ।
ਹਾਂ
ਪੰਜਾਬ ਦੀ ਤਾਂ ਗੱਲ ਮੈਂ ਨਹੀਂ ਕਹਿਣਾ ਚਾਹੂੰਗਾ, ਪਰ ਜਿਹੜੇ ਆਪਣੇ ਵੇਲਣੇ ਵਗੈਰਾ ਦੋ ਚਾਰ ਦੇਖੇ, ਫਿਰ ਉਸ ਤੋਂ ਬਾਅਦ ਅਸੀਂ ਦੋ ਦੋ ਤਿੰਨ ਥਾਂ ਤੇ ਹੋਰ ਵੀ ਗਏ।
ਹਾਂ। ਅੱਛਾ।
ਹਰ ਥਾਂ ਦੇ ਉੱਤੇ ਹੀ ਅਸੀਂ ਇੱਕ ਚੀਜ਼ ਮਹਿਸੂਸ ਕੀਤੀ ਵੀ ਪਿਓਰ ਚੀਜ਼ ਨਹੀਂ ਮਿਲ ਰਹੀ, ਕਿਤੇ ਖੰਡ ਮਿਕਸ ਆ, ਕਿਤੇ ਹਾਈਜੀਨਿਕਲੀ ਚੀਜ਼ ਨਹੀਂ ਪ੍ਰੋਡਿਊਸ ਹੋ ਰਹੀ।
ਹਾਂ।
ਮਨ ਨਹੀਂ ਕੀਤਾ ਉਹ ਗੁੜ ਨੂੰ ਲੈਣ ਦਾ।
ਹਾਂ।
ਤੇ ਫਿਰ ਆਪਣਾ ਥੋੜ੍ਹਾ ਬਹੁਤਾ ਜ਼ਮੀਨ ਸੀਗੀ, ਕੰਮਕਾਰ ਸੀਗਾ, ਅਸੀਂ ਮਹਿਸੂਸ ਕੀਤਾ ਵੀ ਠੇਕੇ ਤੇ ਜ਼ਮੀਨਾਂ ਦਿੱਤੀਆਂ, ਕੋਈ ਕਿਉਂ ਨਾ ਆਪਣਾ ਕੰਮ ਹੀ ਥੋੜ੍ਹਾ ਬਹੁਤਾ ਕਰ ਲਈਏ, ਗੁੜ ਤਾਂ ਆਪਣਾ ਬਣਾ ਲਈਏ, ਹੋਰ ਕੁਝ ਨਹੀਂ ਤਾਂ।
ਅੱਛਾ।
ਸੋ ਬੱਚਿਆਂ ਨਾਲ ਸਲਾਹ ਕੀਤੀ, ਬੱਚੇ ਕਹਿੰਦੇ ਕਰ ਲਓ।
ਅੱਛਾ।
ਤੇ ਅਸੀਂ ਫਿਰ ਬਜ਼ੁਰਗਾਂ ਨਾਲ ਵੀ ਸਲਾਹ ਕੀਤੀ, ਉਹਨਾਂ ਨੇ ਕਿਹਾ ਵੀ ਸਾਨੂੰ ਤਾਂ ਖੁਸ਼ੀ ਹੋਊਗੀ ਜੇ ਤੁਸੀਂ ਕਰੋਗੇ।
ਹਾਂ।
ਤੇ ਅਸੀਂ ਆਪਣਾ ਛੋਟਾ ਜਿਹਾ ਵੇਲਣਾ ਹੀ ਲਾਉਣਾ ਸੀਗਾ ਆਪਣੇ ਸ਼ੁਗਲ ਲਈ।
ਠੀਕ ਹੈ।
ਪਰ ਫਿਰ ਕਰਦੇ ਕਰਦੇ, ਕਿਉਂਕਿ ਅਸੀਂ ਦੋ ਸਾਰੇ ਹੀ ਪਰਮਾਤਮਾ ਦੀ ਮਿਹਰ ਹੈ ਜੀ ਪੜ੍ਹੇ ਲਿਖੇ ਹੈਗੇ ਆ, ਤੇ ਉੱਦਾਂ ਵੀ ਪਰਮਾਤਮਾ ਵੱਲੋਂ ਬੜਾ ਆਸ਼ੀਰਵਾਦ ਆ, ਸੋਹਣੀ ਰੋਟੀ ਖਾਂਦੇ ਆ, ਤੇ ਅਸੀਂ ਮਹਿਸੂਸ ਕੀਤਾ ਵੀ ਜੇ ਚੀਜ਼ ਬਣਾਉਣੀ ਹੈ ਤੇ ਫਿਰ ਵਧੀਆ ਤੇ ਸੁਚੱਜੇ ਤਰੀਕੇ ਦੇ ਨਾਲ ਬਣਾਈਏ।
ਹਾਂ। ਹਾਂ। ਹੂੰ। ਠੀਕ ਹੈ।
ਫਿਰ ਇਹ ਸਾਰਾ ਕੰਸੈਪਟ ਸ਼ੁਰੂ ਹੋਇਆ ਜੀ ਕਿ ਅਸੀਂ ਕਿਉਂ ਨਾ ਸਟੀਮ ਦਾ ਬੋਇਲਰ ਦਾ ਇਸਤੇਮਾਲ ਕਰੀਏ, ਇਨਡੋਰ ਪਲਾਂਟ ਲਾਈਏ, ਸਟੀਲ ਦੇ ਸਾਰੇ ਪੈਨਲਸ ਤੇ ਕੜਾਹੀ ਯੂਜ਼ ਕਰੀਏ।
ਹਾਂ। ਹਾਂ। ਹਾਂ।
ਤੇ ਉਹ ਮੈਨੂੰ ਲੱਗਦਾ ਕਿ ਕੁਛ ਹੱਦ ਤੱਕ ਅਸੀਂ ਸਫਲ ਹੋਏ ਹਾਂ।
ਹਾਂ।